ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਲਓ ਜੀ, ਤੁਹਾਨੂੰ ਦਿਖਾਉਂਦੇ ਆ ਗ੍ਰੀਨ ਅੱਖਾਂ ਦੇ ਕਬੂਤਰ ਆਪਾਂ। ਟੋਟਲ ਬਾਈ ਜੀ ਗ੍ਰੀਨ ਅੱਖਾਂ ਦੇ ਕਬੂਤਰ ਆ। ਆਹ ਕਬੂਤਰੀ ਦੇਖੋ, ਕਾਲੀ ਨੋਕ, ਗ੍ਰੀਨ ਅੱਖਾਂ। ਇੱਧਰ ਦੇਖੋ ਜੀ, ਕਾਲੀ ਨੋਕ, ਗ੍ਰੀਨ ਅੱਖਾਂ, ਨੋਕ ਥੋੜ੍ਹੀ ਜਿਹੀ ਪੂਰੀ, ਗ੍ਰੀਨ ਅੱਖਾਂ। ਔਰ ਬਾਈ ਜੀ ਇਹ ਗ੍ਰੀਨ ਅੱਖਾਂ ਦੇ ਕਬੂਤਰ ਹੈ ਜੀ, ਦੇਖ ਸਕਦੇ ਹੋ ਤੁਸੀਂ। ਥੋੜ੍ਹੀ ਜਿਹੀ ਫੋਨ ਨਾਲ ਮੂਵੀ ਬਣਾ ਰਹੇ ਹਾਂ, ਇਸ ਕਰਕੇ ਘੱਟ ਦਿਸ ਰਹੀ ਹੈ ਜੀ। ਆ ਗ੍ਰੀਨ ਅੱਖਾਂ ਜੀ ਪੂਰੀਆਂ ਕਬੂਤਰਾਂ ਦੀਆਂ, ਟੋਟਲ ਹਰੀ ਅੱਖ ਦੇ ਕਬੂਤਰ ਹੈ ਜੀ। ਆਹ ਆਪਣਾ ਵੱਡਾ ਕਬੂਤਰ ਹੈ ਜੋ ਕਬੂਤਰਬਾਜੀ ਸੌਂਗ ਦੇ ਵਿੱਚ ਵੀ ਆਇਆ ਸੀ। ਆਹ ਵੱਡਾ ਕਬੂਤਰ ਹੈ ਜੀ। ਆਹ ਟੋਟਲ ਕਬੂਤਰ ਹੈ ਜਿਹੜੇ ਗ੍ਰੀਨ ਅੱਖਾਂ ਦੇ ਹੈ ਜੀ ਆਪਣੇ, ਹਰੀਆਂ ਅੱਖਾਂ ਬਿਲਕੁਲ। ਆਹ ਦੇਖੋ ਜੀ, ਥੋੜ੍ਹੀ ਜਿਹੀ ਜ਼ੂਮ ਕਰਕੇ ਵੇਖਦੇ ਹਾਂ ਜੀ। ਜ਼ੂਮ ਮੋਬਾਈਲ ਐਡਾ ਵਧੀਆ ਨਹੀਂ ਹੈ ਮੇਰੇ ਕੋਲੇ, ਥੋੜ੍ਹੀ ਜਿਹੀ ਕਲੈਰਿਟੀ ਦਿਖਾਉਣਾ ਜੀ ਤੁਹਾਨੂੰ। ਗ੍ਰੀਨ ਅੱਖਾਂ ਦੇ ਕਬੂਤਰ ਚੈੱਕ ਕਰੋ ਜੀ। ਡਰ ਰਹੇ ਆ ਥੋੜ੍ਹੇ ਜਿਹੇ, ਇੱਧਰੋਂ ਹੋਏ ਸਿੱਧੇ, ਸ਼ਕਲਾਂ ਵਿਖਾਓ ਸਾਰੇ। ਇਹ ਤਾਂ ਫੋਨ ਵਾਲੇ ਨਹੀਂ ਸਾਹ ਲੈਣ ਦਿੰਦੇ ਭਰਾਵੋ, ਫੋਨ ਵਿੱਚ ਦੱਬੀ ਤੁਰੇ ਆਉਂਦੇ ਆ। ਲਓ ਜੀ, ਗ੍ਰੀਨ ਅੱਖਾਂ ਦੇ ਕਬੂਤਰ ਆਪਣੇ ਕੋਲੇ ਬਾਈ ਜੀ ਅੱਠ ਜੋੜੇ ਆ ਗ੍ਰੀਨ ਅੱਖਾਂ ਦੇ, ਪਿਓਰ ਕਾਲੀ ਨੋਕ। ਲਓ ਜੀ, ਗ੍ਰੀਨ ਅੱਖਾਂ ਨੰਬਰ ਦੋ, ਇੱਕ ਪਿੱਛੇ ਬੈਠੀ ਹੈ ਜੀ। ਨੰਬਰ ਤਿੰਨ, ਪੂਰੀਆਂ ਗ੍ਰੀਨ ਅੱਖਾਂ ਜੀ। ਥੋੜ੍ਹੇ ਜਿਹੇ ਕਬੂਤਰ ਡਰਦੇ ਆ, ਜਾਲ 'ਚ ਪਾਏ ਨਹੀਂ ਸੀ। ਟੋਟਲ ਕਬੂਤਰਾਂ ਦੀਆਂ ਗ੍ਰੀਨ ਅੱਖਾਂ ਜੀ। ਇੱਕ ਇੱਧਰ ਆ ਮੂੰਹ ਜਿਹਾ ਕੱਢੀ ਬੈਠੀ ਥੱਲੇ। ਆ ਲਓ ਜੀ, ਥੋੜ੍ਹੇ ਡਰ ਜਾਂਦੇ ਆ। ਸਿੱਧੇ ਹੋਏ ਸਿੱਧਾ। ਆਹ ਵੱਡਾ ਕਬੂਤਰ ਹੈ ਜੀ, ਗ੍ਰੀਨ ਅੱਖਾਂ ਦੇ ਕਬੂਤਰ ਦੇਖੋ ਜੀ। ਇਸ ਸਾਲ ਆਪਾਂ ਨਸਲ ਤਿਆਰ ਕੀਤੀ ਹੈ ਜੀ, ਜਿਨ੍ਹਾਂ ਦੀਆਂ ਟੋਟਲ ਗ੍ਰੀਨ ਅੱਖਾਂ।
ਇਹ ਅੱਠ ਜੋੜੇ ਹੋ ਗਏ ਜੀ ਆਪਣੇ ਕੋਲੇ। ਇਹੀ ਬਰੀਡ ਤਿਆਰ ਕਰਨੀ ਹੈ ਜੀ। ਸਾਈਜ਼ ਵੇਖੋ ਇਹਨਾਂ ਦਾ, ਖਿੱਚਵਾਂ ਸਾਈਜ਼ ਆ, ਪੂਰਾ ਲੰਬਾ ਸਾਈਜ਼ ਵੇਖੋ, ਫੁੱਲ ਲੰਬਾ। ਇੱਧਰ ਸਾਈਜ਼ ਵਿਖਾਉਣਾ ਕਬੂਤਰ ਦਾ, ਫੁੱਲ ਲੰਬਾ ਸਾਈਜ਼, ਬਲੈਕ ਚੁੰਝਾਂ। ਆਹ ਵੀ ਬਲੈਕ ਚੁੰਝ ਦਾ ਜੀ ਵਿੱਚ। ਕਿਹੋ ਜਿਹੇ ਲੱਗੇ ਜੀ ਆਪਣੇ ਕਬੂਤਰ ਤੁਹਾਨੂੰ ਗ੍ਰੀਨ ਅੱਖਾਂ ਦੇ, ਜ਼ਰੂਰ ਦੱਸਿਓ ਬਾਈ ਜੀ। ਅਤੇ ਬਾਕੀ ਇੱਕ ਆਪਣਾ ਚੈਨਲ ਹੈ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਇਹ ਸਿਰਫ ਆਪਾਂ ਹਜ਼ਾਰ ਫੋਲੋਵਰ ਹੀ ਬਣਾਉਣਾ ਜੀ ਇਹਦੇ 'ਤੇ, ਐਡਸੈਂਸ ਜੋੜਨ ਵਾਸਤੇ। ਚੈਨਲ ਆਪਣਾ ਪੁਰਾਣਾ ਹੀ ਚੱਲੂਗਾ ਜੀ, ਜੋ ਪੁਰਾਣਾ ਸੀ। ਸਿਰਫ ਇਸ ਚੈਨਲ ਵਾਸਤੇ ਵੀਡੀਓ ਬਣਾ ਰਹੇ ਹਾਂ ਜੀ ਆਪਾਂ, ਐਡਸੈਂਸ ਲੈਣ ਵਾਸਤੇ ਜੀ। ਐਡਸੈਂਸ ਲੈਣਾ, ਉਹਦੇ 'ਤੇ ਥੋੜ੍ਹੀ ਜਿਹੀ ਕੋਈ ਪ੍ਰੋਬਲਮ ਆ ਗਈ ਸੀ। ਇੱਧਰ ਕਰੋ ਮੂੰਹ, ਵਿਖਾ ਤੇਰੀ ਚੁੰਝ ਸੱਜਣਾ। ਡਰ ਰਹੇ ਆ ਜੀ ਥੋੜ੍ਹੇ ਜਿਹੇ। ਲਓ ਜੀ, ਗ੍ਰੀਨ ਅੱਖਾਂ ਦੇ ਕਬੂਤਰ ਵੇਖੋ ਜੀ। ਕਦੇ ਦੂਜੇ ਕੈਮਰੇ ਨਾਲ ਬਣਾ ਕੇ ਤੁਹਾਨੂੰ ਅੱਖਾਂ ਵੀ ਪੂਰੀਆਂ ਜ਼ੂਮ ਕਰਕੇ ਦਿਖਾਵਾਂਗੇ, ਕਿਉਂਕਿ ਅੱਖਾਂ ਪੂਰੀਆਂ ਸਾਫ਼ ਨਹੀਂ ਆ ਰਹੀਆਂ। ਇੱਕ ਮੈਂ ਅੱਜ ਇਕੱਲਾ ਜਾਣਾ ਸੀ, ਨਹੀਂ ਤਾਂ ਹੋ ਸਕਦਾ ਤੁਹਾਨੂੰ ਫੜ ਕੇ ਜ਼ਰੂਰ ਵਿਖਾਉਂਦੇ ਜੀ। ਜ਼ਰੂਰ ਦੱਸਿਓ ਜੀ ਕਿਹੋ ਜਿਹੇ ਲੱਗੇ ਤੁਹਾਨੂੰ ਆਪਣੇ ਗ੍ਰੀਨ ਅੱਖਾਂ ਦੇ ਕਬੂਤਰ, ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਭੁਪਿੰਦਰ ਹੇਅਰ ਦੇ ਨਾਂ 'ਤੇ ਜਿਹੜਾ ਆਪਣਾ ਚੈਨਲ ਹੈ, ਉਹਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। Thank you ਜੀ ਸਾਰੇ ਮੇਰੇ ਵੀਰਾਂ ਦਾ।